ਹੋ ਮੈਨੂੰ ਕਰਦੀ ਹੈ ਪਰੇਸ਼ਾਨ ਤੇਰੇ ਸ਼ੀਸ਼ੇ ਦੀ ਚਮਕੋਰ ਵੇ। ਉਹ ਮੇਰਾ ਐਵੇਂ ਹੀ ਖਿੱਚਦੀ ਧਿਆਨ ਤੇਰੇ ਸ਼ੀਸ਼ੇ ਦੀ ਚਮਕੋਰ ਵੇ। ਮੈਨੂੰ ਕਰਦੀ ਹੈ ਪਰੇਸ਼ਾਨ ਤੇਰੇ ਸ਼ੀਸ਼ੇ ਦੀ ਚਮਕੋਰ ਵੇ। ਹੋ ਇੰਜ ਲੱਗਦਾ ਹੈ ਅੰਦਰ ਬੈਠੀ ਨੂੰ ਜਿਵੇਂ ਹੋਰ ਵੀ ਕੋਈ ਨਿਹਾਰ ਰਿਹਾ। ਤੇਰੇ ਸ਼ੀਸ਼ੇ ਵਿੱਚ ਦੀ ਘੁੰਮ ਕੇ ਵੇ ਉਹ ਸੂਰਜ ਝਾਤੀ ਮਾਰ ਰਿਹਾ। ਚੰਦਿਆਉਣ ਲੱਗੀਆਂ ਅੱਖਾਂ ਤਾਂ ਹੁਣ ਦਿਸਦਾ ਨਾ ਕੁਝ ਹੋਰ ਵੇ। ਹੋ ਮੈਨੂੰ ਕਰਦੀ ਹੈ ਪਰੇਸ਼ਾਨ ਤੇਰੇ ਸ਼ੀਸ਼ੇ ਦੀ ਚਮਕੋਰ ਵੇ। ਉਹ ਮੇਰਾ ਐਵੇਂ ਹੀ ਖਿੱਚਦੀ ਧਿਆਨ ਤੇਰੇ ਸ਼ੀਸ਼ੇ ਦੀ ਚਮਕੋਰ ਵੇ।